ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਯੋਧਿਆ ਤੋਂ ਚੱਲ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਪਹੁੰਚਣ ਵਾਲੀ ਅਕਸ਼ਤ ਕਲਸ਼ ਯਾਤਰਾ ਸ਼ਹਿਰ ਖੇਮਕਰਨ ਦੇ ਮੰਦਿਰ ਸ਼੍ਰੀ ਦੇਵੀ ਦਵਾਰਾ ਤੋਂ ਸ਼੍ਰੀ ਸਨਾਤਨ ਧਰਮ ਸਭਾ ਖੇਮਕਰਨ ਅਤੇ ਸਥਾਨਕ ਧਾਰਮਿਕ ਮੰਡਲੀਆਂ ਦੀ ਅਗਵਾਈ ਹੇਠ ਸ਼ੋਭਾ ਯਾਤਰਾ ਦੇ ਰੂਪ ਵਿੱਚ ਸਜਾਈ ਗਈ। ਇਸ ਸ਼ੋਭਾ ਯਾਤਰਾ ਵਿੱਚ ਗੱਦੀ ਨਸ਼ੀਨ ਮੰਦਿਰ ਘਰਿਆਲੇ ਵਾਲੀ ਮਾਤਾ ਸਰਬਜੀਤ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਸ਼ਹਿਰ ਵਾਸੀਆਂ ਵੱਲੋਂ ਥਾਂ-ਥਾਂ ਲੰਗਰ ਦਾ ਪ੍ਰਬੰਧ ਕਰਕੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਰਾਮ ਭਗਤਾਂ ਵੱਲੋਂ ਸਤਸੰਗ ਵੀ ਕੀਤਾ ਗਿਆ। ਇਸ ਮੌਕੇ ਅਸ਼ਵਨੀ ਸ਼ਰਮਾ ਪ੍ਰਧਾਨ, ਵਿਜੇ ਕੁਮਾਰ ਗੁਆਲਟੀ, ਸੁਰਿੰਦਰਪਾਲ ਸਿੰਘ ਚੌਧਰੀ, ਰਾਮ ਚੋਪੜਾ, ਰਾਮ ਭੰਡਾਰੀ, ਰਾਜੇਸ਼ ਖੰਨਾ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੌਤੇ ਦੀ ਵਿਸ਼ੇਸ਼ ਰਿਪੋਰਟ।
ਜਿਹੜੇ ਭਜਨ ਬੋਲਣਾ ਜਾਣਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਨਾਲ ਚੱਲਣ ਦੀ ਕਿਰਪਾਲਤਾ ਕਰਨ। ਤੁਹਾਨੂੰ ਬੇਨਤੀ ਕਰਾਂਗਾ ਅਸ਼ਵਨੀ ਸ਼ਰਮਾ ਜੀ, ਪ੍ਰਧਾਨ ਸ਼੍ਰੀ।
राम जी की निकली सवारी, राम जी की लीला है न्यारी। ओ एक तरफ लक्ष्मण, एक तरफ सीता,
एक तरफ लक्ष्मण, एक तरफ सीता,
ओ बीच में जगत के पालनहारी।
राम जी की निकली सवारी, राम जी की लीला है न्यारी। राम जी की निकली सवारी, राम जी की लीला है न्यारी।
ਸ਼੍ਰੀ ਕਰਮਵੀਰ ਮੋਗਾ ਜੀ, ਪ੍ਰਧਾਨ ਸ਼੍ਰੀ ਰਾਮਾਇਣ ਸੇਵਾ ਸੁਸਾਇਟੀ ਖੇਮਕਰਨ, ਦਿਲ ਕਮਾਇਆ ਭੇਟਾ ਕਰਾ ਰਹੇ ਨੇ। ਭਗਵਾਨ ਇਹਨਾਂ ਨੂੰ ਤੰਦਰੁਸਤੀ ਦੇਵੇ, ਦਾਨ ਦਾ ਦਾਨ ਚੱਲਣ ਦੀ ਬੁੱਧੀ ਬਖਸ਼ਣ। ਸ਼੍ਰੀ
राम जी की लीला है, राम जी की निकली
ਦੋ ਨੇ ਨਾ।
राम जी की लीला है न्यारी, राम जी की निकली सवारी, राम जी की लीला है न्यारी, राम जी की निकली सवारी।